ਹਾਂਜੀ, ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ HIMAT TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਨਗ ਹੈ ਤੇ ਨਗ ਤਕਰੀਬਨ ਸਾਰੇ ਹੀ ਚੰਗੇ ਆ, ਵੱਡੇ ਕੱਦ ਕਾਠ ਵਾਲੇ, ਚੰਗੇ ਦੁੱਧ ਵਾਲੇ ਆ। ਇੱਧਰ ਸਾਹੀਵਾਲ ਦੋਸਤੋ, ਹੀ ਫਿਰ ਬਹੁਤ ਚੰਗੀ ਆ, ਫੁੱਲ ਜਾਤ ਵਾਲੀ ਆ, ਕੰਬਲਾ ਕੁੰਬਲਾ ਫੁੱਲ ਹੀ ਭਾਰਾ। ਤੇ ਪਰ ਅੱਜ ਦੀ ਜਿਹੜੀ ਖਾਸ ਵੀਡੀਓ ਆ, ਉਹ ਤਾਂ ਉਦਾਂ ਹੀ ਨਗ ਵਿਖਾਤੇ ਤੁਹਾਨੂੰ, ਕਿਉਂਕਿ ਨਗ ਚੰਗੇ ਕਰਕੇ ਮੈਨੂੰ ਸੋਹਣੇ ਲੱਗੀ ਵੱਛੀ, ਮੈਂ ਤੁਹਾਨੂੰ ਵਿਖਾਤੀ। ਪਰ ਜਿਹੜੀ ਖਾਸ ਵੀਡੀਓ ਆ, ਆ ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਮੋਹਰਾ ਨਸਲ ਦੀ ਜੈਡ ਬਲੈਕ ਝੋਟੀ ਵੇਖ ਰਹੇ ਆ, ਫੁੱਲ ਵੱਡੇ ਕੱਦ ਕਾਠ ਵਾਲੀ ਆ, ਫੁੱਲ ਹੀ ਵਜਨ ਵਾਲੀ ਆ, ਸੁਨੱਖੀ ਝੋਟੀ ਆ। ਇਹ ਬਾਈ ਜੀ ਉਹਨਾਂ ਦੀ ਇਸ ਟਾਈਮ ਸੇਲ ਹੈ, ਵਿਕਾਊ ਹੈ। ਦੋਸਤੋ, ਇਹ ਖਾਸ ਗੱਲ ਆ, ਨਹੀਂ ਬਗਾਨੇ ਬੰਦੇ ਨੂੰ ਵੇਖ ਕੇ ਪਸ਼ੂ ਗੇੜੇ ਪੈ ਜਾਂਦਾ, ਪਰ ਇਹ ਕਰਮਾਂ ਵਾਲੀ ਮੌਜ ਨਾਲ ਖੜੀ ਗਾਲਾ ਕਰੀ ਜਾਂਦੀ ਹੈ। ਫੁੱਲ ਸੀਲ ਸਾਊ ਝੋਟੀ ਮੋਹਰਾ ਨਸਲ ਦੀ, ਇਨਫੋਰਮੇਸ਼ਨ ਲੈ ਦੇਣਾ, ਚੰਗੇ ਦੁੱਧ ਵਾਲੀ ਆ। ਗੱਲਾਂ ਬਾਤਾਂ ਵੀਰ ਨਾਲ ਕਰਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਈਏ ਜੀ।
ਨਾਮ ਅਮਨਪ੍ਰੀਤ ਸਿੰਘ ਆ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦਈਏ ਜੀ।
ਫੋਨ ਨੰਬਰ 9855586999।
ਇੱਕ ਵਾਰੀ ਫੇਰ ਦੱਸ ਦਈਏ।
9855586999।
ਠੀਕ ਹੈ ਬਾਈ, ਆਪਣਾ ਕਿੰਨਵਾਂ ਸੂਆ ਜੀ?
ਇਹ ਦੂਜੇ ਸੂਏ ਸੂਣਾ ਜੀ।
ਆਪਣੇ ਘਰ ਦੀ ਹੈ ਜੀ?
ਘਰ ਦੀ ਝੋਟੀ ਹੈ ਜੀ। ਆਪ ਇਹ ਅਰਜਨ ਦੀ ਹੈ ਤੇ ਆਈ ਦੇ ਹੁਣ ਜਿਹੜਾ ਸੀਮਨ ਲੱਗਾ ਉਹ ਸਮਰਾਟ ਥੇ ਮੁਕੇਰੀਆਂ ਦਾ ਲੱਗਾ।
ਠੀਕ ਹੈ ਜੀ, ਮੁਕੇਰੀਆਂ ਤੋਂ ਗੱਭਣ ਹੈ।
ਹਾਂਜੀ, ਉਹ ਤੋਂ ਗੱਭਣ।
ਆਪ ਅਰਜਨ ਦੀ ਆ।
ਹਾਂਜੀ, ਕਾਪੀ ਤੇ ਬਕਾਇਦਾ ਨੋਟ ਹੈ ਜੀ, ਦੇਖਣਾ ਹੋਵੇ ਇਹਨੇ ਵੀ ਜਾਣੀ ਕਿ ਦਾ ਦਿਖਾ ਦਿਆਂਗੇ ਆਪਾਂ।
ਰਿਕਾਰਡ ਦੇ ਦਿਆਂਗੇ ਸਾਰਾ।
ਰਿਕਾਰਡ ਦੇ ਦਿਆਂਗੇ।
ਪਹਿਲੇ ਸੂਏ ਕਿੰਨਾ ਕੁ ਝੋਟੀ ਦੁੱਧ ਪਿਆ ਗਈ?
14-15 ਕਿਲੋ ਦੁੱਧ ਦਿੱਤਾ ਜੀ ਇਹਨੇ ਪਹਿਲੇ ਸੂਏ ਸਾਡੇ ਕੋਲ।
ਕਿੰਨੇ ਦਿਨ ਲੈ ਜੂ?
ਇਹ ਵੇਖੋ ਜੀ, ਇਹ ਤਰੀਕ ਤਾਂ ਵੈਸੇ ਦਿਨ ਪੂਰੇ ਹੋਣੇ ਆ 20 ਤਰੀਕ ਨੂੰ ਇਸ ਮਹੀਨੇ ਦੇ। ਤੇ ਵੀ ਵੇਖੋ, ਇਹ ਤਾਂ ਹੁਣ ਇਹ ਆਪਣੇ ਵੱਸ ਨਹੀਂ, ਜੋ ਮਰਜ਼ੀ 5-4 ਦਿਨਾਂ ਦੇ ਅੰਦਰ ਅੰਦਰ ਯਾਨੀ ਕਿ ਸੂ ਸਕਦੀ ਹੈ ਜਾਂ ਵੱਧ ਵੀ ਲੈ ਜੇ ਤਾਂ ਹੋਰ ਦਿਨ ਲੈ ਜੂ।
ਠੀਕ ਹੈ ਜੀ। ਸਹੀ ਹੈ। ਯਾਨੀ ਕਿ ਤੁਹਾਡੇ ਹਿਸਾਬ ਨਾਲ 20 ਤਰੀਕ ਨੂੰ ਸੂੰਦੀ ਆ, ਬਾਕੀ 2-4 ਦਿਨ ਪਸ਼ੂ ਪਹਿਲਾਂ ਵੀ ਸੂ ਸਕਦਾ, ਅੱਗੇ ਵਾਹਿਗੁਰੂ ਨੂੰ ਪਤਾ।
ਹਾਂਜੀ।
ਕਿੰਨਾ ਕੁ ਦੁੱਧ ਪਿਆ ਜੀ ਤੁਹਾਡੇ ਹਿਸਾਬ ਨਾਲ ਜੀ?
ਦੇਖੋ ਜੀ, ਇਹ ਤਾਂ ਹੁਣ ਸੂਏ ਤੋਂ ਹੀ ਪਤਾ ਲੱਗੂ ਕਿੰਨਾ ਦਿੰਦਾ ਵੀ, ਜਾਣੀ ਕਿ ਉਮੀਦ ਆ ਸਾਨੂੰ ਵੀ ਇਹ 16-17 ਪਲੱਸ ਕਰੂ।
ਠੀਕ ਹੈ ਜੀ।
ਹਾਂਜੀ।
ਕੱਢੀਏ ਬਾਹਰ ਨੂੰ ਮਾੜੀ ਜੀ, ਤੋਰ ਕੇ ਵਿਖਾ ਦਈਏ।
ਜ਼ਰੂਰ ਜੀ।
ਦੋਸਤੋ, ਅਰਜਨ ਕੂੰਗੜ ਦੀ ਧੀ ਹੈ, ਮੁਕੇਰੀਆਂ ਵਾਲਿਆਂ ਦੇ ਸਮਰਾਟ ਬੁੱਲ ਤੋਂ ਅੱਗੇ ਗੱਭਣ ਆ, ਜਿਹੜਾ ਹੁਣ ਇਹਨੇ ਬੱਚਾ ਦੇਣਾ। ਆਪ ਅਰਜਨ ਕੂੰਗੜ ਦੀ ਹੈ। ਪਹਿਲੇ ਸੂਏ ਵੀਰ ਦੱਸਦਾ ਕਿ 14-15 ਕਿਲੋ ਖੁੱਲਾ ਦੁੱਧ ਇਹਦੇ ਥੱਲੋਂ ਅਸੀਂ ਚੋਇਆ। ਦੂਜੇ ਸੂਏ ਹੁਣ ਸੂਣ ਨੂੰ ਤਿਆਰ ਹੈ। ਫੁੱਲ ਹੀ ਵੱਡੀ ਝੋਟੀ ਆ, ਕੋਈ ਨਿੱਕੀ ਮਰੀ ਹੰਭੀ ਜੀ ਨਹੀਂ। ਹਾਈਟ ਵਾਲੇ ਪਾਸੋਂ ਐਕਸਟਰਾਆਰਡਨਰੀ, ਮੋਹਰਾ ਨਸਲ ਦਾ ਟੌਪ ਦਾ ਹੀਰਾ।
ਸੇਵਾ ਸੰਭਾਲ ਵੀ ਬਾਈ ਜੀ ਉਹਨਾਂ ਦੀ ਫੁੱਲ ਹੀ ਕੀਤੀ ਹੈ। ਚਾਰ ਚੁਫੇਰੋਂ ਗੋਲ ਮਟੋਲ ਪਈ ਹੈ। ਹਵਾਨਾ ਸੋਹਣਾ ਅਮਰੀਕਨ ਵਹਿੜਾਂ ਵਰਗਾ ਤਿਆਰ ਕੀਤਾ। ਸਾਈਡਾਂ 'ਚ ਵਲ ਢਿੱਲ ਹਜੇ ਕਾਫੀ ਬਾਕੀ ਆ। ਬਾਕੀ ਬਾਈ ਕਹਿੰਦਾ ਡੇਟ ਮੁਤਾਬਕ 20 ਤਰੀਕ ਨੂੰ ਸੂੰਦੀ ਆ, ਤੇ ਬਾਕੀ ਹੁਣ ਅੱਗੇ ਮਹਾਰਾਜ ਦੇ ਰੰਗ ਆ, ਵੇਖੋ ਦਿਨਾਂ ਤੇ ਸੂੰਦੀ ਆ ਜਾਂ ਕੋਈ 4 ਦਿਨ ਪਹਿਲਾਂ ਸੂੰਦੀ ਆ। ਅੱਜ 8 ਤਰੀਕ ਹੈ, ਡੇਟ ਮੁਤਾਬਕ ਬਾਈ ਕਹਿੰਦਾ ਹਜੇ 12 ਦਿਨ ਪਏ ਆ, ਪਰ ਮੇਰੇ ਹਿਸਾਬ ਨਾਲ 12 ਦਿਨ ਇਹਨੇ ਲੈਣੇ ਨਹੀਂ, 5-7 ਕੁ ਦਿਨਾਂ ਦੀ ਕੱਚੀ ਮੰਨ ਲਓ, 5-7 ਕੁ ਦਿਨਾਂ ਦੇ ਵਿੱਚ ਵਿੱਚ ਇਹਨੇ ਬੱਚਾ ਦੇ ਦੇਣਾ। ਬਾਕੀ ਅੱਗੇ ਵਾਹਿਗੁਰੂ ਨੂੰ ਪਤਾ, ਹੋ ਸਕਦਾ 2 ਦਿਨ ਵੱਧ ਵੀ ਲੈ ਜੇ। ਸਿਰ ਤੋਂ ਲੈ ਕੇ ਪੂਛ ਤੱਕ ਜਮਾਂ ਜੈਡ ਬਲੈਕ, ਇੱਕ ਵੀ ਚਿੱਟਾ ਵਾਲ ਲੱਭਣਾ ਹੋਵੇ ਤਾਂ ਲੱਭਣਾ ਨਹੀਂ।
ਪਿਓਰ ਪੂਰੀ ਬਲੈਕ ਜੀ।
ਵੀਰ ਕਹਿੰਦਾ ਦੁੱਧ ਵੇਖੋ ਹੁਣ ਸੂਏ ਤੋਂ ਪਤਾ ਲੱਗੂਗਾ, ਪਰ ਸਾਡੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਇਹਨੇ ਪਹਿਲੇ ਸੂਏ ਦੁੱਧ ਦਿੱਤਾ 14-15 ਕਿਲੋ, ਉਹ ਹਿਸਾਬ ਨਾਲ 16-17 ਕਿਲੋ ਵੀਰ ਕਹਿੰਦਾ ਐਤਕੀ ਖੁੱਲ੍ਹਾ ਦੁੱਧ ਪਿਆ ਜੂ। ਥਣ ਪੂਰਾ ਚੰਗਾ ਜਿਹੜਾ ਆਪਾਂ ਨੂੰ ਚਾਹੀਦਾ, ਹੱਥ ਦੀ ਚਵਾਈ ਵਾਲਾ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ, ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ, ਫੋਟ ਛਾਂਗ ਭੋਰਾ ਵੀ ਨਹੀਂ। ਬਾਕੀ ਹਜੇ ਵਲ ਢਿੱਲਾਂ ਕਾਫੀ ਬਾਕੀ ਆ, ਬਾਕੀ ਦਿਨ ਇਹਨੇ 5-6 ਲੈ ਜਾਣੇ ਆ, 5-6 ਦਿਨਾਂ ਤਾਈਂ ਜਿੱਦਣ ਤਿਆਰ ਹੋ ਜਾਂਦੀ ਆ। ਸੋਹਣਾ ਵੱਡਾ ਡਬਲ ਹਵਾਨਾ ਤਿਆਰ ਕਰਕੇ ਸੂ। ਮੂੰਹ ਮੱਥੇ ਦੀ ਸੁਨੱਖੀ ਆ, ਛੋਟੀ ਸਿੰਗੀ ਨਾਲ ਦੀ ਮੁੜੀ ਹੋਈ ਆ। ਆ ਦੂਸਰੀ ਸਾਈਡ ਤੋਂ ਵੀ ਵੇਖ ਲਓ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਕੋਈ ਫੋਟ ਨਹੀਂ, ਛਾਂਗ ਨਹੀਂ। ਮੋਹਰਾ ਨਸਲ ਦੀ ਦੂਜਾ ਸੂਆ, ਜੈਡ ਬਲੈਕ, ਚੰਗੇ ਦੁੱਧ ਵਾਲੀ ਟੌਪ ਦੀ ਝੋਟੀ। ਬਾਈ ਦਾ ਕੱਦ ਵੀ ਤੁਸੀਂ ਵੇਖ ਲਓ, ਨਹੀਂ ਮੈਂ ਅੱਗੇ ਵੀ ਆਮ ਹੀ ਵੀਡੀਓ 'ਚ ਕਹਿੰਦਾ ਹੁੰਦਾ ਕਿ ਪਸ਼ੂ ਦੇ ਕੱਦ ਦਾ ਅੰਦਾਜ਼ਾ ਮਾਲਕ ਦੇ ਹਿਸਾਬ ਨਾਲ ਲਾ ਲਿਆ ਕਰੋ। ਹੋ ਸਕਦਾ ਤੁਹਾਨੂੰ ਝੋਟੀ ਛੋਟੀ ਲੱਗੇ, ਪਰ ਮਾਲਕ ਮਾਲਕ 'ਚ ਵੀ ਫਰਕ ਆ। ਇੱਥੇ ਕੋਈ 5.5 ਫੁੱਟ ਦਾ ਬੰਦਾ ਤੋਰ ਕੇ ਵਿਖਾਉਂਦਾ ਹੁੰਦਾ, ਤੁਹਾਨੂੰ ਝੋਟੀ ਬਾਹਲੀ ਵੱਡੀ ਲੱਗਣੀ ਸੀ, ਪਰ ਬਾਈ ਦਾ ਕੱਦ ਮੇਰੇ ਹਿਸਾਬ ਨਾਲ ਲੱਗਦਾ 6.25 ਫੁੱਟ ਦੇ ਕਰੀਬ। ਬਾਈ ਹਾਈਟ ਕਿੰਨੀ ਹੈ ਜੀ ਆਪਣੀ?
6 ਫੁੱਟ 3 ਇੰਚ।
6 ਫੁੱਟ 3 ਇੰਚ, ਉਹੀ ਗੱਲ ਹੋ ਗਈ ਨਾ। ਤਾਂ ਹੀ ਮੈਂ ਤੁਹਾਨੂੰ ਕਿਹਾ ਹੋ ਸਕਦਾ ਤੁਹਾਨੂੰ ਝੋਟੀ ਛੋਟੀ ਲੱਗੇ, ਪਰ ਛੋਟੀ ਨਹੀਂ, ਫੁੱਲ ਵੱਡੀ ਝੋਟੀ ਹੈ। 16-17 ਕਿਲੋ ਖੁੱਲ੍ਹਾ ਦੁੱਧ ਪਿਆ ਜੂ। ਮੁੱਲ ਬਈ ਜਾਇਜ਼ ਜਿਹਾ ਲੈਣ ਦੇਣ ਵਾਲਾ ਜੀ,
ਜਾਇਜ਼ ਵੀਰੇ ਫੋਨ ਤੇ ਹੀ ਕਰ ਲੈਣਾ।
ਫੋਨ ਤੇ ਹੀ ਹੋਊਗਾ ਜਾਇਜ਼ ਜੀ।
ਹਾਂਜੀ, ਫੋਨ ਤੇ। ਹਾਂ, ਜਾਇਜ਼ ਹੋਊਗਾ।
ਫੋਨ ਨੰਬਰ ਦੁਬਾਰਾ ਦੱਸ ਦਈਏ।
ਫੋਨ ਨੰਬਰ 9855568999।
ਠੀਕ ਹੈ ਜੀ ਦੋਸਤੋ, ਇਹ ਵੀਰ ਦਾ ਮੋਬਾਈਲ ਨੰਬਰ ਆ, ਕੰਟੈਕਟ ਨੰਬਰ ਆ, ਸਕਰੀਨ ਤੇ ਵੀ ਚੱਲੀ ਜਾਂਦਾ। ਖਾਸ ਵੀਡੀਓ ਸੀ, ਇੱਕ ਨਗ ਦੀ ਇਨਫੋਰਮੇਸ਼ਨ ਤੁਹਾਨੂੰ ਲੈ ਕੇ ਦੇ ਦਿੱਤੀ ਹੈ। ਜੇ ਕੋਈ ਭੈਣ ਭਰਾ ਚੰਗੀ ਝੋਟੀ ਲੈਣ ਦਾ ਚਾਹਵਾਨ ਹੋਵੇ ਘਰੇਲੂ, ਤੇ ਟੌਪ ਦੀ ਝੋਟੀ ਆ, ਸਿਆਲੋ ਸਿਆਲ ਕਰਮਾਂ ਵਾਲੀ, ਵਧੀਆ ਖੁੱਲ੍ਹਾ ਦੁੱਧ ਪਿਆ ਜੂ। ਮੋਹਰਾ ਨਸਲ ਦੀ ਜੈਡ ਬਲੈਕ ਝੋਟੀ ਆ, ਚੰਗੇ ਸੀਮਨ ਦੀ ਆ, ਪ੍ਰੈਗਨੈਂਟ ਵੀ ਅੱਗੇ ਚੰਗੇ ਸੀਮਨ ਤੋਂ ਹੀ ਆ, ਮੁਕੇਰੀਆਂ ਵਾਲੇ ਸਮਰਾਟ ਬੁੱਲ ਤੋਂ ਅੱਗੇ ਗੱਭਣ, ਖੁਦ ਅਰਜਨ ਕੂੰਗੜ ਦੀ ਆ। ਉੱਪਰੋਂ ਸੂਲ ਤੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ। ਜਿਹੜੇ ਵੀ ਭੈਣ ਭਰਾ ਦੇ ਇਹ ਦੂਜਾ ਸੂਆ ਜੈਡ ਬਲੈਕ ਟੌਪ ਦੀ ਵੱਡੇ ਕੱਦ ਕਾਠ ਵਾਲੀ ਚੰਗੇ ਦੁੱਧ ਵਾਲੀ ਝੋਟੀ ਪਸੰਦ ਆਉਂਦੀ ਆ, ਤੁਸੀਂ ਬਾਈ ਅਮਨ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ।
5-6 ਦਿਨ ਮਸਾਂ ਹੀ ਲਊ, ਡੇਟ ਮੁਤਾਬਕ ਹਜੇ 10-12 ਦਿਨ ਪਏ ਆ। ਪਰ ਬਾਕੀ ਬਾਈ ਦੇ ਘਰੇ ਆ ਜਾਓ, ਆਪਦੀ ਤਸੱਲੀ ਨਾਲ ਨਿਰਖ ਪਰਖ ਨਾਲ ਲੈ ਜਾਓ। ਝੋਟੀ ਕਿਸੇ ਪਾਸੋਂ ਭੋਰਾ ਵੀ ਨਹੀਂ ਖੁੰਝੀ, ਸੁਨੱਖੀ ਵੀ ਪੂਰੀ ਆ, ਕੱਦ ਵੀ ਵੱਡਾ, ਵਜਨ ਵੀ ਬਹੁਤ ਆ ਤੇ ਦੁੱਧ ਵੀ ਪਹਿਲਣ 14-15 ਕਿਲੋ ਪਿਆ ਗਈ ਆ। ਨਹੀਂ ਆਮ ਦਰਮਿਆਨੀਆਂ ਮੱਝਾਂ 10 ਕੁ ਕਿਲੋ ਦੁੱਧ ਸੂਇਆਂ ਵਾਲੀਆਂ ਮਸਾਂ ਦਿੰਦੀਆਂ, ਪਰ ਵੀਰ ਕਹਿੰਦਾ 14-15 ਕਿਲੋ ਮੈਂ ਖੁੱਲਾ ਦੁੱਧ ਚੋਇਆ ਪਹਿਲੇ ਸੂਏ, ਹੁਣ 16-17 ਕਿਲੋ ਪਿਆ ਜੂ। ਪਤਲੀ ਚਮੜੀ ਆ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ, ਤੁਸੀਂ ਬਾਈ ਜੀ ਉਹਨਾਂ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਬਾਕੀ ਫੋਨ ਨੰਬਰ ਸਕਰੀਨ ਤੇ ਹੀ ਚੱਲੀ ਜਾਂਦਾ, ਬਾਈ ਨਾਲ ਗੱਲਬਾਤ ਕਰ ਲਿਓ, ਪ੍ਰੋਪਰ ਤੁਹਾਨੂੰ ਐਡਰੈਸ ਸਮਝਾ ਦੂਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।